ਆਹ ਸਾਰਾ ਸਾਗਵਾਨ ਖੜਾ ਬਾਜੇ, ਟਰੱਕ ਲੱਦ ਲਿਆ ਕਿਤੇ 50 ਕੁ ਲੱਖ ਦਾ
ਅੱਜ ਆਪਾਂ ਜਾ ਰਹੇ ਹਾਂ ਖੰਡਵੇ ਤੋਂ ਅਮਰਾਵਤੀ ਨੂੰ, ਰਾਹ ਦੇ ਵਿੱਚ ਜੰਗਲ ਆ।
ਸਾਗਵਾਨ।
ਜਿਵੇਂ ਆਪਾਂ ਤੁਹਾਨੂੰ ਸ਼ੋਹਪੁਰ ਵਾਲਾ ਜੰਗਲ ਵਿਖਾਇਆ ਸੀ ਜਾਂ ਸ਼ਿਵਪੁਰੀ ਵਾਲਾ ਜੰਗਲ ਦਿਖਾਇਆ ਸੀ, ਅੱਜ ਆਪਾਂ ਇਸ ਜੰਗਲ ਵਿੱਚ ਲੰਘ ਰਹੇ ਹਾਂ।
ਡਾਕਟਰ ਸਿੰਘ ਬੈਠੇ ਆ।
ਤੇ ਆਪਾਂ ਮਹਾਰਾਸ਼ਟਰ ਨੂੰ ਜਾ ਰਹੇ ਹਾਂ। ਇਹ ਤਾਂ ਨਹੀਂ ਪਤਾ ਵੀ ਸਾਨੂੰ ਕਿੱਡਾ ਕੁ ਵੱਡਾ ਜੰਗਲ ਹੈ, ਤੇ ਵੈਸੇ ਹੁਣੇ ਹੀ ਸ਼ੁਰੂ ਹੋਇਆ ਇਹ ਜੰਗਲ ਸਾਨੂੰ। ਇਸ ਜੰਗਲ ਦੇ ਵਿੱਚ ਕੋਈ ਜਾਨਵਰ ਦੇ ਤਾਂ ਹਜੇ ਦਰਸ਼ਨ ਨਹੀਂ ਹੋਏ, ਜਿਵੇਂ ਉੱਧਰ ਤੁਹਾਨੂੰ ਪਤਾ ਵੀ ਮੌਂਕੀ ਬਹੁਤ ਜ਼ਿਆਦਾ ਸੀ। ਬਾਕੀ ਹੋ ਸਕਦਾ ਵੀ ਰੋਡ ਦੇ ਨਾਲ ਨਾਲ ਹੀ ਇਹ ਜੰਗਲ ਹੋਵੇ। ਅੱਜ ਦੇ ਸਫ਼ਰ ਦੇ ਵਿੱਚ ਆਪਣੇ ਨਾਲ ਹਰਮਿੰਦਰ ਸਿੰਘ ਗਿੱਲ, ਬਰਲਾਜ ਸਿੰਘ ਬਾਜਾ, ਸੋਨੀ ਗਿੱਲ ਤੇ ਬਹੁਤ ਸੰਘਣਾ ਜੰਗਲ ਆ ਤੇ ਮੋੜ ਕਾਫੀ ਆ। ਇੱਕ ਗੱਲ ਆ ਵੀ ਜਦੋਂ ਵੀ ਕੋਈ ਜੰਗਲ ਸ਼ੁਰੂ ਹੁੰਦਾ, ਮੰਦਰ ਜ਼ਰੂਰ ਹੁੰਦਾ ਨਾ। ਇੱਥੇ ਹੀ ਮੰਦਰ ਸੀਗਾ, ਉਹ ਵੀ ਵੇਲਾ ਜੰਗਲ ਦੇ ਵਿੱਚ ਮੰਦਰ ਸੀਗੇ ਨਾ।
ਸਾਗਵਾਨ ਬਹੁਤ ਮਹਿੰਗਾ, ਬਾਜਾ ਟਰੱਕ ਭਰ ਕੇ ਜਾ ਰਿਹਾ।
ਇੱਥੇ ਸਾਗਵਾਨ ਕਹਿੰਦੇ ਬਹੁਤ ਹੈਗਾ ਇਸ ਜੰਗਲ ਦੇ ਵਿੱਚ। ਕਰਦੇ ਆ ਬਾਜੇ ਨਾਲ ਗੱਲ ਵੀ ਬਾਜੇ ਨੂੰ ਕਹਿੰਦੇ ਟਰੱਕ ਭਰਾਉਣਾ ਇੱਥੋਂ।
ਜਿਹਨੂੰ ਲੋੜ ਹੋਵੇ ਲੱਕੜ ਦੀ, ਬਾਜਾ
ਬਾਕੀ ਜਿਹਨੂੰ ਵੀ ਲੱਕੜ ਦੀ ਲੋੜ ਹੋਵੇ, ਬਰਲਾਜ ਸਿੰਘ ਬਾਜਾ ਪਿੰਡ ਸਲਿਆਣੀ ਵਾਲੇ ਨਾਲ ਸੰਪਰਕ ਕੀਤਾ ਜਾਵੇ। ਇਹ ਸਾਂਝੇ ਤੌਰ ਤੇ ਬਿਜ਼ਨਸ ਆ ਨਿਰਮਲ ਸਿੰਘ ਸੋਨੀ ਗਿੱਲ ਸਲਿਆਣੀ ਦਾ ਤੇ ਬਰਲਾਜ ਦਾ। ਬਿਜ਼ਨਸ ਕਰਨ ਲੱਗਿਆ ਸਾਗਵਾਨ ਦੀ ਲੱਕੜ ਦਾ ਵੀ।
ਦੂਜਾ ਸਾਗਵਾਨ ਦੇ ਨਾਲ ਚੰਦਨ ਵੀ ਮਿਲੂਗਾ, ਅੱਗੇ ਸਾਊਥ ਤੋਂ ਚੰਦਨ ਵੀ ਲੈ ਕੇ ਆਉਣਾ।
ਹਾਂ, ਸੁਣੀ ਜਾਂਦੇ ਹੋਵੋਗੇ, ਤੁਹਾਡੇ ਕੋਲੇ ਆਵਾਜ਼ ਪਹੁੰਚਦੀ ਹੈ ਵੀ ਚੰਦਨ ਚੁੰਦਨ ਦਾ ਵੀ ਕੋਈ ਗੱਲ ਕਰ ਰਿਹਾ। ਛੋਟਾ ਹੀ ਸੀ ਜੰਗਲ, ਕੋਈ ਖਾਸ ਵੱਡਾ ਨਹੀਂ ਸੀ ਨਾ।
ਉਹ ਬਸ 10 ਕਿਲੋਮੀਟਰ ਦੇ ਘਰੇ ਹੋਊਗਾ।
ਬੜਾ ਬੈਕਵਰਡ ਜਿਹਾ ਏਰੀਆ ਹੈਗਾ ਜੀ, ਬਿਲਕੁਲ ਹਿਸਾਬ ਲਾ ਲਓ ਵੀ ਆਹ ਦੇਖ ਲਓ, ਕੋਈ ਖਾਸ ਫਸਲ ਨਹੀਂ ਇੱਥੇ, ਕੋਈ ਖਾਸ ਫਸਲ ਹੈ ਨਹੀਂ ਇੱਥੇ। ਮੱਕੀ ਵੀ ਹੈਗੀ ਹੈ ਇੱਥੇ ਵਿੱਚ ਵਿੱਚ, ਨਰਮੇ ਦੀ ਫਸਲ ਵੀ ਆ ਤੁਹਾਡੇ ਸਾਹਮਣੇ ਹੁਣ ਨਰਮੇ ਦੀ ਫਸਲ ਆ ਗਈ ਹੈ। ਨਰਮਾ, ਕਪਾਹ ਤੇ ਮੱਕੀ, ਕਣਕ ਫਸਲਾਂ ਹੈਗੀਆਂ ਤੇ ਖੇਤ ਖਾਲੀ ਵੀ ਕਾਫੀ ਪਏ ਆ। ਪਤਾ ਨਹੀਂ ਪਾਣੀ ਪੂਣੀ ਦੀ ਕਮੀ ਆ, ਕੀ ਚੱਕਰ ਆ ਜੀ। ਆਹ ਦੇਖ ਲਓ ਤੁਸੀਂ, ਉਹ ਜਿਵੇਂ ਖੇਤ ਖਾਲੀ, ਪਤਾ ਨਹੀਂ ਮੱਕੀ ਵੱਢੀ ਆ ਇੱਥੋਂ ਜਾਂ ਫਿਰ ਨਰਮੇ ਦੀ ਖੇਤੀ ਆ ਗਈ। ਰੋਡਾਂ ਦਾ ਬਹੁਤ ਬੁਰਾ ਹਾਲ ਹੈ ਜੀ। ਆਹ ਦੇਖੋ ਜੀ ਸੜਕਾਂ, ਇਹ ਐਮਪੀ ਦੀਆਂ ਸੜਕਾਂ ਖੰਡਵਾ ਸਾਈਡ ਦੀਆਂ।
ਬਹੁਤ ਬੈਕਵਰਡ ਏਰੀਆ।
ਬਹੁਤ ਜ਼ਿਆਦਾ ਬੈਕਵਰਡ ਏਰੀਆ ਵੀ ਅੱਜ ਸਾਡੇ ਜਵਾਨਾਂ ਨੂੰ ਸਵੇਰੇ ਨਾਸ਼ਤਾ ਕਰਨ ਵਾਸਤੇ ਪੋਇਆ ਵੀ ਨਹੀਂ ਮਿਲਿਆ। ਇੰਨਾ ਕੁ ਬੈਕਵਰਡ ਏਰੀਆ ਤੁਸੀਂ ਕਹਿ ਸਕਦੇ ਆ।
ਜਲਦੀ ਪੋਆ ਮਿਲੇ ਮਹਾਰਾਜ ਕਿਤੇ।
ਤੇ ਇਹਨਾਂ ਦੇ ਜਿਹੜੇ ਮਿਹਦੇ ਆ ਜਵਾਨਾਂ ਦੇ, ਆਵਾਜ਼ਾਂ ਮਾਰ ਰਹੇ ਆ ਪੋਏ ਨੂੰ ਵੀ ਪੋਇਆ ਮਿਲ ਜੇ, ਕਿਵੇਂ ਮਿਲ ਜੇ, ਚੰਗਾ ਮਿਲ ਜੇ, ਮਾੜਾ ਮਿਲ ਜੇ।
ਪਾਣੀ ਪੀ ਗਿਆ।
ਇਹਨਾਂ ਦੇ ਮਿਹਦੇ ਚੋਂ ਬਹੁਤ ਇਸ ਏਰੀਏ ਲਈ ਅਸੀਸਾਂ ਨਿਕਲ ਰਹੀਆਂ। ਇੰਨਾ ਬੈਕਵਰਡ ਏਰੀਆ। ਬਾਕੀ ਕੋਈ ਸ਼ਹਿਰ ਆਊਗਾ ਤਾਂ ਪੋਇਆ ਮਿਲ ਵੀ ਸਕਦਾ। ਖੰਡਵੇ ਵੀ ਹੈ ਨਹੀਂ ਸੀ ਨਾ ਪੋਇਆ, ਨਹੀਂ ਤਾਂ ਆਮ ਰੋਡਾਂ ਤੇ ਹੁੰਦੀ ਹੈ ਨਾਸ਼ਤਾ ਨੂਸ਼ਤੇ ਦਾ ਪ੍ਰੋਗਰਾਮ ਹਨਾ।
ਨਹੀਂ, ਹੈ ਨਹੀਂ ਸੀ, ਕੁਛ ਵੀ ਹੈ ਨਹੀਂ ਸੀ।
ਬਾਕੀ ਹੈ ਵੀ ਉਹ ਸਵੇਰਾ ਸਵੇਰਾ ਸੀ ਖੰਡਵਾ ਜੋ ਲੰਘੇ ਸੀ ਆਪਾਂ।
ਬਾਜ਼ਾਰ ਬੰਦ ਸੀ ਉਸ ਟਾਈਮ, 6 ਵਜੇ, 6:30 ਵਜੇ।
ਬਾਜ਼ਾਰ ਵੀ ਬੰਦ ਸੀ।
ਲੋਕ ਥੋੜਾ ਜਿਹਾ ਉੱਠਦੇ ਵੀ ਲੇਟ ਆ।
ਰਾਤ ਨੂੰ ਲੇਟ ਪੈਂਦੇ ਨੇ।
ਹਾਂ,
ਲੇਟ ਬਹੁਤ। ਉਹ ਹੈਗਾ ਖਾਣੇ ਦੀ ਰਾਤ ਵੇਖਿਆ ਦੁਕਾਨਾਂ ਤੇ ਕਿੰਨਾ ਭੀੜ ਸੀ ਯਾਰ।
ਰਾਤ ਬਹੁਤ ਸੀ। ਰਾਤ
ਵਧੀਆ ਲੋਕ ਨੇ ਹੈਗੇ ਵੀ ਮੰਨ ਲਾ ਵੀ ਰੋਟੀ ਰੂਟੀ ਖਾਣ ਜਾਂਦੇ ਹਨਾ ਰੈਸਟੋਰੈਂਟਾਂ ਦੇ ਵਿੱਚ।
ਬਲਦ ਗੱਡੀ ਵੀ ਆ
ਆਹ ਦੇਖ ਲਓ ਜੀ ਇੱਧਰ ਬਲਦ ਗੱਡੀ, ਆਪਣੇ ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਆਪਾਂ ਤਾਂ ਚਲੋ ਆਪਾਂ ਨਹੀਂ ਦੇਖਿਆ ਪੁਰਾਣਾ ਵਿਰਸਾ ਆਪਣਾ, ਪਰ ਕਹਿੰਦੇ ਆ ਵੀ ਇਹ ਬਲਦਾਂ ਨਾਲ ਗੱਡਿਆਂ ਨਾਲ ਖੇਤੀ ਕਰ।
ਵਿਰਸਾ। ਨਹੀਂ, ਮੈਂ ਤਾਂ ਵੇਖਿਆ ਗੱਡੇ
ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੇ ਗੁਆਂਢ ਮੱਲ ਕੇ ਹੁੰਦਾ ਸੀ ਗੱਡਾ।
ਗੱਡਾ ਪੱਤਾ ਇਹ ਬਖਤੌਰੇ ਕੇ ਵੇਖਿਆ ਮੈਂ ਨਿੱਕਾ ਹੁੰਦਾ
ਗੱਡਾ ਸਾਡੇ ਵੀ ਗੱਡਾ ਸੀ।
ਨਹੀਂ, ਮੈਂ ਇਹਨਾਂ ਦੇ ਨਹੀਂ ਵੇਖਿਆ, ਮੱਲ ਕੇ ਗੱਡਾ ਵੇਖਿਆ ਸੀਗਾ। ਆਹ ਮੱਝਾਂ ਦੀ ਐਮਪੀ ਦੀਆਂ 1 ਲੀਟਰ ਦੁੱਧ ਵਾਲੀਆਂ,
ਮੈਂ ਮੱਝਾਂ ਮੱਝਾਂ 1 ਲੀਟਰ ਇੱਕ ਟਾਈਮ ਦਾ।
ਸਿੰਘ ਵੇਖੋ ਜੀ,
1 ਲੀਟਰ ਇੱਕ ਟਾਈਮ, ਹੋ ਸਕਦਾ ਵੀ ਦੋ ਟਾਈਮਾਂ ਦਾ ਹੀ ਲੀਟਰ ਹੋਵੇ। ਤੇ ਸਿੰਗ ਇਹਨਾਂ ਦੇ ਏਡੇ ਗਾ ਤੁਸੀਂ ਦੇਖ ਹੀ ਸਕਦੇ ਹੋ। ਤੇ ਛੋਟਾ ਜਿਹਾ ਕਸਬਾ ਆ ਵੈਸੇ, ਐਮਪੀ ਬੈਕਵਰਡ ਵੀ ਹੈਗਾ।
ਥੋੜੀ ਥੋੜੀ ਬਹੁਤ
ਤੇ ਆਹ ਦੇਖ ਲਓ ਜੀ, ਮਟਕੀਆਂ ਬਣੀਆਂ ਛੋਟੀਆਂ ਛੋਟੀਆਂ, ਕਾਲੀ ਮਿੱਟੀ ਦੇ ਆ। ਉਹ ਨਹੀਂ ਜਿਹੜੀ ਕਾਲੀ ਮਿੱਟੀ, ਇਹਦਾ ਮੈਂ ਤੁਹਾਨੂੰ ਕਹਿੰਦਾ ਪਾਣੀ ਬੜਾ ਠੰਡਾ ਰਹਿੰਦਾ ਫਰਿੱਜ।
ਹਾਂ, ਲੈ ਕੇ ਚੱਲਾਂਗੇ, ਬਹੁਤ ਠੰਡਾ ਹੁੰਦਾ ਪੰਜਾਬ। ਬਾਜੇ ਨੂੰ ਏਰੀਆ
ਹਾਂ
ਇਹ ਟੁੱਟਦਾ ਵੀ ਨਹੀਂ ਗਾ।
ਡਿਸਟ੍ਰੀਬਿਊਟਰ ਪੰਜਾਬ ਦਾ ਬਣਾਇਆ ਜਾਣਾ ਇਹਦਾ।
ਦਾਲ ਦੂਲ ਬਣਾਉਣੇ ਨਾ ਆਪਾਂ, ਟੁੱਟਦਾ ਵੀ ਨਹੀਂ ਚੁੱਲ੍ਹੇ ਤੋਂ।
ਯਾਰ, ਆਪਣੇ ਕੋਲੇ ਹੁਣ ਨਾ ਸਿਸਟਮ। ਉਹ ਪੋਇਆ ਪੋਇਆ ਪੋਇਆ, ਪਿੱਛੇ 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 ਪਿੱਛੇ, back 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 back,
ਅੱਗੇ ਵੀ ਆਊਗੀ ਦੁਕਾਨ, ਅੱਗੇ ਅੱਗੇ ਵੀ ਹੈਗੀ,
ਓ ਕੀ ਬਾਤ, ਓ ਬੈਕ।
ਉਹ ਬੈਕ ਬੈਕ ਬੈਕ, ਟਾਈਮ ਲੰਘ ਜਾਣਾ।
ਅੱਗੇ ਦੁਕਾਨ ਹੋਊਗੀ ਲਾਜ਼ਮੀ, ਵੇਖ ਲੈ। ਉਹ ਨਾ ਕਰ ਬੈਕ, ਚੱਲ ਨਹੀਂ,
ਨਹੀਂ, ਹੁਣ ਤਾਂ ਬੈਕ ਹੀ ਕਰ।
ਬੈਕ ਕਰ ਲਗੇ ਚੰਗੇ ਰਵਾਂਗੇ।
ਚੱਲ ਅੱਗੇ ਯਾਰ, ਆਉਣੀ ਆ ਦੁਕਾਨ, ਮੈਨੂੰ ਪਤਾ ਪਤਾ ਮੈਂ ਲੰਘਿਆ।
ਗਾਂ ਨਹੀਂ ਆਉਣੀ ਦੁਕਾਨ, ਉਹ ਨਹੀਂ ਆਉਣੀ ਦੁਕਾਨ, ਲੰਘਿਆ ਨਾ ਹੈਗਾ ਉਦੋਂ। ਜਵਾਨਾਂ ਨੂੰ ਪੋਇਆ ਮਿਲ ਗਿਆ ਤੇ ਇਹਨਾਂ ਦੇ ਮਿਹਦੇ ਦੇ ਵਿੱਚੋਂ ਬਹੁਤ ਚੰਗੀਆਂ ਆਵਾਜ਼ਾਂ ਆਉਣ ਲੱਗ ਪਈਆਂ ਤੇ ਪੋਏ ਵਾਲੀ ਦੁਕਾਨ ਮਿਲ ਗਈ।
ਹਾਏ ਹਾਏ,
ਆਹ ਦੇਖੋ ਜੀ ਪੋਇਆ।
ਜਲੇਬੀ ਵੀ ਚੱਲ ਰਹੀ ਹੈ।
ਭਈਆ ਚਾਰ ਪੋਏ ਦੇਣਾ। ਇਧਰ ਸਾਈਡ ਜੀ ਗੱਲ।
ਲੈ ਸਾਈਡ ਨੂੰ ਲਾ ਲਾ।
चार पोया बना देना, बढ़िया अच्छा बनाना, प्याज प्यूज डाल के, नमकीन डाल के।
ਹਾਂ, ਪਤਾ ਵਧੀਆ ਹੈ।
ਜਾ ਤੂੰ ਜਾ ਯਾਰ ਸੋਨੀ, ਬਣਵਾ ਕੇ ਲਿਆ ਵਧੀਆ।
ਸੋਨੀ ਗਿਆ ਹੁਣ ਪੋਇਆ ਬਣਵਾਉਣ। ਯਾਨੀ ਕਿ ਜਵਾਨਾਂ ਨੂੰ ਖੁਸ਼ੀ, ਬਹੁਤ ਖੁਸ਼ੀ ਹੋਈ ਵੀ ਪੋਇਆ ਮਿਲ ਗਿਆ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਪੋਇਆ। ਬੰਦੇ ਆਪਣੇ ਗਏ ਆ ਜੀ ਪੋਆ ਲੈਣ। ਆਹ ਸਾਹਮਣੇ ਤੁਹਾਨੂੰ ਪੋਏ ਦੀ ਦੁਕਾਨ ਦਿਸ ਰਹੀ ਹੋਣੀ ਆ। ਤੇ ਸਾਨੂੰ ਵੀ ਨੂਰ ਦੀ ਮੰਮੀ ਵਾਂਗੂ ਗਾਲਾਂ ਨਾ ਕੱਢੀ ਜਾਇਓ ਵੀ ਇਹ ਖਾਣ ਪੀਣ ਦੀਆਂ ਵੀਡੀਓ ਤੁਹਾਨੂੰ ਵਿਖਾਉਂਦੇ, ਪਰ ਆਪਾਂ ਤੁਹਾਨੂੰ ਖਾਣ ਪੀਣ ਦੇ ਨਾਲ ਜ਼ਿਆਦਾਤਰ ਸਾਡਾ ਮੰਨ ਲਾ ਇਹੀ ਹੁੰਦਾ ਵੀ ਅਸੀਂ ਤੁਹਾਨੂੰ ਕੋਈ ਨਵੀਂ ਚੀਜ਼ ਜਾਂ ਕੋਈ ਪੁਰਾਣਾ ਵਿਰਸਾ, ਕੋਈ ਜਿਵੇਂ ਪੁਰਾਣੇ ਗੱਡੇ, ਕੋਈ ਚੰਗੀਆਂ ਚੀਜ਼ਾਂ ਵਿਖਾਈਏ। ਤੇ ਹੁਣ ਤੁਹਾਨੂੰ
ਤਲੀ ਮਿਰਚ ਨਾਲ ਪੋਹਾ।
ਹਾਂ, ਤਲੀ ਮਿਰਚ ਨਾਲ ਪੋਹਾ। ਪੋਹਾ ਪਹੁੰਚ ਗਿਆ ਜੀ ਆਪਣੇ ਕੋਲੇ ਇਸ ਟਾਈਮ। ਤੇ ਆਪਾਂ ਤੁਹਾਨੂੰ ਹੁਣ ਪੋਏ ਦੇ ਦਰਸ਼ਨ ਕਰਾਉਂਦੇ ਆ।
ਗੁੜ ਵਾਲੀਆਂ ਜਲੇਬੀਆਂ ਖਾਣੀਆਂ ਤਾਂ ਵੇਖ ਲਓ ਲੈ।
ਫੜਾ ਗਿੱਲ ਸਾਹਿਬ ਨੂੰ ਪੋਇਆ। ਆ ਚਮਚੇ ਵਧੀਆ ਜਿਹੜੇ ਜਿਹੜੇ ਦਿੱਤੇ ਇਹਨਾਂ ਨੇ। ਆ ਕਰੋ ਜੀ ਦਰਸ਼ਨ ਤੁਸੀਂ ਪੋਏ ਦੇ। ਵਿੱਚ ਵੇਖ ਤੂੰ ਧਨੀਏ ਦੀ ਕਿੰਨੀ ਵਧੀਆ ਮਹਿਕ ਆ ਰਹੀ ਹੈ। ਤੇ ਇਹ ਹੁਣ ਸਾਨੂੰ ਨੂਰ ਦੀ ਮੰਮੀ ਨਾਲ ਨਾ ਸਾਨੂੰ ਮਿਲਾ ਦਿਓ ਵੀ ਤੁਸੀਂ ਖਾਣ ਪੀਣ ਦੀਆਂ ਗਾਲਾਂ ਨਾ ਕੱਢਿਓ।
ਬਹੁਤ ਮਹਿੰਗਾ ਤੇ ਦੇਸੀ ਧਨੀਆ ਬੜੇ।
ਤੇ ਬਾਕੀ ਨਾਸ਼ਤਾ ਕੀਤਾ ਜੀ। ਬਾਕੀ ਆਪਾਂ ਅਗਲਾ ਵਲੋਗ ਤੁਹਾਡੇ ਨਾਲ ਫੇਰ ਕੋਈ ਜਦੋਂ ਰਸਤੇ ਦੇ ਵਿੱਚ ਕੋਈ ਨਵੀਂ ਚੀਜ਼ ਆਈ ਤੇ ਲੈ ਕੇ ਹਾਜ਼ਰ ਹੋਵਾਂਗੇ। ਓਨਾ ਚਿਰ ਲਈ ਦਿਓ ਤੁਹਾਨੂੰ ਇਜਾਜ਼ਤ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, thank you.